ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਜੱਸਿਆਣੇ ਤੋਂ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਦੋਸਤੋ, ਅੱਜ ਬਾਈ ਕੋਲੇ ਇੱਕ ਮੀਣੀ ਨੀਲੀ ਰਾਵੀ ਮੱਝ ਵਿਕਾਊ ਹੈ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਇੱਕ ਦੋ ਹੀ ਬਾਈ ਪਸ਼ੂ ਰੱਖਦੇ ਆ, ਜ਼ਿਆਦਾ ਬਾਈ ਦਾ ਨਾ ਘੋੜੀਆਂ ਦਾ ਕੰਮ ਆ। ਵੇਖ ਸਕਦੇ ਆ ਸਾਹਮਣੇ ਘੋੜੀਆਂ ਖੜੀਆਂ, ਇੱਥੇ ਹੀ ਬਾਈਆਂ ਦਾ ਇਹ ਮੱਝ ਕੱਢ ਕੇ ਕਦੀ ਘੋੜੀ ਅਟੈਚਮੈਂਟ ਕਰਨੀ ਹੈ ਇਸ ਜਗ੍ਹਾ ਦੇ ਉੱਤੇ, ਇਸੇ ਕਰਕੇ ਬਾਈ ਨੇ ਸੇਲ ਕਰਨੀ ਹੈ ਤੇ ਇਹ ਤਿਆਰੀ ਦੇ ਵਿੱਚ ਆ। ਜਾਣਕਾਰੀ ਬਾਈ ਤੋਂ ਲੈ ਲੈਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ ਹਾਂ, ਵਧੀਆ ਜੀ।
ਠੀਕ ਆ। ਨਾਂ ਦੱਸ ਦੀ ਬਾਈ ਆਪਣਾ।
ਆਪਣਾ ਨਾਮ ਦੀਪਾ ਜੀ।
ਇਹ ਬਾਈ ਮੱਝ ਆਪਣੇ ਘਰ ਦੀ ਆ?
ਹਾਂ ਬਾਈ, ਇਹ ਘਰ ਦੀ ਨਾ, ਆਪਾਂ ਪਿਛਲੇ ਸੂਏ ਚੋਇਆ ਸੀਗਾ, ਹਜੇ ਹਫ਼ਤਾ ਕੁ ਲੈ ਜੂਗੀ।
ਠੀਕ ਹੈ, ਠੀਕ ਆ। ਪਿਛਲੇ ਸੂਏ ਆਪਾਂ ਘਰੇ ਚੋਈ ਹੋਈ ਹੈ।
ਹਾਂ, ਪਿਛਲੇ ਸੂਏ ਯਾਰ ਸਤਾਰਾਂ ਕੁ ਲੀਟਰ ਸੀਗਾ।
ਠੀਕ ਹੈ। ਕਿੰਨਾ ਕੁ ਦੁੱਧ ਦਿੱਤਾ ਬਾਈ ਇਹਨੇ? ਸਤਾਰਾਂ ਕੁ ਲੀਟਰ ਦੇ ਲਗਭਗ।
ਹਾਂ ਹਾਂ, ਨੀਲੀ ਰਾਵੀ ਦਾ ਜੇ ਹਫ਼ਤਾ ਲੈ ਜੂਗੀ।
ਠੀਕ ਆ, ਠੀਕ ਆ। ਕੋਈ ਸੀਮਨ ਸੂਮਨ ਦਾ ਪਤਾ ਹੈ ਵੀ ਕਿਹੜਾ ਲਵਾਇਆ ਇਹਦੇ?
ਯਾਰ ਉਹ ਤਾਂ ਨਹੀਂ, ਆਪਾਂ ਨਾ ਡਾਕਟਰ ਪੁੱਛ ਕੇ ਦੱਸ ਸਕਦਾ ਮੈਂ ਕਿਹੜਾ।
ਠੀਕ ਆ।
ਹਾਂ, ਵਧੀਆ ਹੀ ਲੱਗਿਆ।
ਜ਼ਿਆਦਾ ਫਿਰ ਆਪਾਂ ਘੋੜੀਆਂ ਤੇ ਕੰਮ ਕਰਦੇ ਹਾਂ ਬਈ।
ਹਾਂ ਬਈ, ਆਪਣਾ ਘੋੜੀਆਂ ਤੇ।
ਠੀਕ ਆ। ਬਰੀਡ ਤੇ ਕੰਮ ਕਰਦੇ ਹਾਂ ਕੋਈ ਬਈ ਘੋੜੀਆਂ ਦਾ ਵੀ ਸੇਲ ਪਰਚੇਜ ਦਾ ਕੰਮ?
ਨਹੀਂ ਆਪ ਹੈਗਾ ਬਾਈ ਸੇਲ ਪਰੇਜ ਦਾ।
ਠੀਕ ਆ, ਘੋੜੀਆਂ ਦਾ ਯਾਨੀ ਕਿ ਸੇਲ ਪਰਚੇਜ ਦਾ ਕੰਮ ਆ।
ਹਾਂ,
ਠੀਕ ਆ। ਤੇ ਇਹ ਮੱਝ ਆਪਾਂ ਅੱਜ ਸੇਲ ਕਰਨੀ। ਸੂਆ ਕਿੰਨਵਾਂ ਬਈ ਇਹਨੇ ਸੂਣਾ?
ਇਹ ਬਾਈ ਚੌਥਾ ਸੂਆ ਹੁਣ ਸੂਣੀ ਆ।
ਠੀਕ ਆ, ਚੌਥਾ ਸੂਆ ਸੂਣੀ ਆ।
ਹਾਂ, ਹਫਤਾ ਬਾਈ ਮੌਜ ਨਾਲ ਲੈ ਜਾਂਦੇ ਨੇ।
ਲੈ ਜੂ ਸੱਤ ਅੱਠ ਦਿਨ, ਕੋਈ ਦਸ ਦਿਨ। ਠੀਕ ਆ, ਠੀਕ ਆ।
ਇਹਦਾ ਬਣਦੀ ਬੁੰਦੀ ਵੀ ਚੰਗੀ ਆ, ਜਿਵੇਂ ਅਮਰੀਕਨ ਗਾਵਾਂ ਨਾ।
ਲਓ ਜੀ, ਬਾਈਆਂ ਦਾ ਅਮਰੀਕਨ ਗਾਵਾਂ ਵਾਂਗੂ ਬਣਦੀ ਆ।
ਹਾਂ,
ਹਵਾਨਾ ਵੇਖੋਗੇ ਨਾ, ਬਹੁਤ ਵੱਡਾ ਹਵਾਨਾ ਦੋਸਤੋ, ਵਾਕਈ ਤੁਹਾਨੂੰ ਜੱਜਮੈਂਟ ਹੋ ਜਾਣੀ ਆ। ਸਤਾਰਾਂ ਲੀਟਰ ਦੇ ਲਗਭਗ ਬਾਈਆਂ ਦਾ ਇਹਨੇ ਤੀਜੇ ਸੂਏ ਆਪਾਂ ਘਰੇ ਦੁੱਧ ਚੋਇਆ ਹੋਇਆ।
ਠੰਡੀ ਸੀਲ ਆ।
ਥਣਾਂ ਦਾ ਸਾਈਜ਼ ਅਗਲੇ ਨਾਲ ਅਗਲਾ ਸੇਮ ਤੇ ਮਗਰਲੇ ਨਾਲ ਮਗਰਲਾ ਸੇਮ ਦੋਸਤੋ। ਨੀਲੀ ਰਾਵੀ ਦੇ ਵਿੱਚ ਹੈਗੀ ਆ ਤੇ ਹੈ ਵੀ ਮੀਣੀ ਆ, ਬਹੁਤ ਵਿਰਲੀ ਮੀਣੀ ਨੀਲੀ ਰਾਵੀ ਮਿਲਦੀ ਆ। ਚੌਥਾ ਸੂਆ ਸੂਣੀ ਆ ਨਾ ਬਾਈ?
ਹਾਂ ਹਾਂ ਜੀ।
ਚੌਥਾ ਸੂਆ ਸੂਣੀ ਆ, ਤੀਜਾ ਸੂਆ ਬਾਈ ਨੇ ਘਰੇ ਚੋਈ ਹੋਈ ਆ। ਸੀਮਨ ਦਾ ਬਾਈਆਂ ਦਾ ਪੁੱਛ ਦਿਆਂਗੇ ਜਿਹੜੇ ਵੀਰ ਨੇ ਖਰੀਦਣੀ ਹੋਵੇ, ਵੈਸੇ ਬਾਈ ਦੇ ਯਾਦ ਨਹੀਂ। ਰਾਜੀ ਬੜੀ ਚੰਗੀ ਆ। ਤੇ ਬਾਕੀ ਦੋਸਤੋ ਬਾਈ ਆਂਦਾ ਮਸ਼ੀਨ ਤੇ ਵੀ ਬਾਈ ਚਵਾਈ ਦਾ ਕਰ ਲੈਂਦੇ।
ਹਾਂ ਬਈ, ਕਰ ਲੈਂਦੀ ਆ।
ਠੀਕ ਆ। ਲਓ ਵੀ ਮਸ਼ੀਨ ਤੇ ਵੀ ਲੱਗੀ ਹੋਈ ਹੈ ਮੱਝ, ਜਿਹੜੇ ਵੀਰ ਨੇ ਮਸ਼ੀਨ ਤੇ ਚਵਾਈ ਕਰਨੀ ਹੋਵੇ ਨਾ, ਮਸ਼ੀਨ ਤੇ ਵੀ ਚਵਾਈ ਕਰ ਲੈਂਦੇ ਆ ਤੇ ਬਾਈਆਂ ਦਾ ਹੱਥੀਂ ਵੀ ਚਵਾਈ ਕਰ ਲੈਂਦੇ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਸੋਹਣਾ ਢਾਂਚਾ ਦੋਸਤੋ, ਮਧਰੀ ਗੋਡੀ ਦੇ ਵਿੱਚ ਆ। ਤੇ ਲੈ ਬਈ ਖੋਲ ਲਈ, ਇੱਕ ਵਾਰੀ ਗੇੜਾ ਕਢਵਾ ਦਈਏ। ਜਿਹੜੇ ਵੀਰ ਦੇ ਪਸੰਦ ਹੋਏ ਤਾਂ ਪਿੰਡ ਹੈਗਾ ਬਾਈ ਦਾ ਜੱਸਿਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਰਾਜੀ ਭਲੀ ਚੰਗੀ ਆ, ਸੰਭਾਲ ਸੰਭੂਲ ਬਾਈ ਦੀ ਚੰਗੀ ਆ, ਦੁੱਧ ਸੋਹਣਾ ਪਿਆਊਗੀ। ਨੀਲੀ ਰਾਵੀ ਢਾਂਚੇ ਦੇ ਵਿੱਚ ਆ, ਦੇਖ ਸਕਦੇ ਆ। ਸੋਹਣੀ ਆ ਦੋਸਤੋ, ਪਤਲੀ ਚਮੜੀ ਦੇ ਵਿੱਚ, ਚਮਕ ਦਮਕ ਬਹੁਤ ਜ਼ਿਆਦੇ ਆ। ਲੈ ਚੱਲ, ਬਿਲਕੁਲ ਸਾਫ਼ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਜਿਹੜੇ ਵੀਰ ਦੇ ਪਸੰਦ ਹੋਏ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਲੰਡੇ ਰੋਡਿਆਂ ਵਾਲੇ ਰਾਹ ਦੇ ਉੱਤੇ ਪਿੰਡੋਂ ਬਾਹਰ-ਬਾਹਰ ਬਾਈ ਦਾ ਘਰ ਆ।
ਘੋੜੀਆਂ ਵਾਲੇ ਵੱਜਦੇ ਜਦੋਂ ਮਰਜ਼ੀ ਬਣ।
ਠੀਕ ਆ, ਬਾਈਆਂ ਦਾ ਘੋੜੀਆਂ ਵਾਲੇ ਨਾਂ ਲੈ ਕੇ ਜਿੱਥੋਂ ਮਰਜ਼ੀ ਆ ਜਾਇਓ ਜੀ ਇੱਥੇ, ਜਿਹੜੇ ਵੀਰ ਦੇ ਪਸੰਦ ਹੋਵੇ। ਤੇ ਜੇ ਕਿਸੇ ਵੀਰ ਨੇ ਘੋੜੀ ਵੀ ਵੇਚਣੀ ਬਾਈ, ਫਿਰ ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਯਾਰ ਇੱਕ ਪੰਤਾਲੀ ਕਰਦੇ ਆਪਾਂ, ਦੇਣ ਲੈਣ।
ਠੀਕ ਹੈ, ਇੱਕ ਪੰਤਾਲੀ।
ਹਾਂ।
ਠੀਕ ਆ, ਥੋੜਾ ਬਹੁਤਾ ਕੋਈ ਮਾਨਤਾਨ ਕਰ?
ਹਾਂ ਹਾਂ, ਮਾਨ ਤਾਨ ਕੋਈ ਨਹੀਂ, ਕਰ ਲਾਂਗੇ।
ਠੀਕ ਆ। ਲਓ ਵੀ ਇੱਕ ਪੰਤਾਲੀ ਰੇਟ ਆ, ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਬਾਈ ਨੇ ਮਗਰਲੇ ਸੂਏ ਘਰੇ ਚੋਈ ਆ, ਸਤਾਰਾਂ ਲੀਟਰ ਦੁੱਧ ਦੱਸਤਾ ਜਿਹੜਾ ਹੋਇਆ ਦੋਸਤੋ। ਜੇ ਬਾਈ ਦੇ ਘਰੇ ਸੂੰਦੀ ਹੈ, ਤੁਸੀਂ ਚੋ ਕੇ ਲਿਜਾ ਸਕਦੇ ਆ, ਕਿਉਂਕਿ ਹਫਤਾ ਦਸ ਦਿਨ ਦੀ ਕੱਚੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।